ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਸਨਸਨੀਖੇਜ ਖਬਰ ਜਿਹੜੀ ਹੈ ਬੁਢਲਾਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਸਰਪੰਚ ਮਹਿੰਦਰਜੀਤ ਕੌਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਅਤੇ ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸ ਦਈਏ, ਬੁਢਲਾਡਾ ਤੋਂ ਇੱਕ ਸਨਸਨੀਖੇਜ ਵਾਰਦਾਤ ਸਾਹਮਣੇ ਆਈ ਹੈ। ਸਾਬਕਾ ਸਰਪੰਚ ਜੋ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਦਿਨ ਦਿਹਾੜੇ ਹੋਈ ਇਸ ਘਟਨਾ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ ਹੈ। ਮੁੱਢਲੀ ਜਾਣਕਾਰੀ ਮੁਤਾਬਕ ਇਸ ਹੱਤਿਆ ਦੇ ਪਿੱਛੇ ਆਪਸੀ ਰੰਜਿਸ਼ ਨੂੰ ਕਾਰਨ ਦੱਸਿਆ ਜਾ ਰਿਹਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਨੇ ਘਟਨਾ ਸਥਾਨ ਤੋਂ ਸਬੂਤ ਇਕੱਠੇ ਕੀਤੇ ਨੇ ਅਤੇ ਆਸ-ਪਾਸ ਦੇ ਲੋਕਾਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਵਾਰਦਾਤ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਦੱਸੇ ਜਾ, ਜਿਨ੍ਹਾਂ ਦੀ ਤਲਾਸ਼ ਲਈ ਪੁਲਿਸ ਵੱਲੋਂ ਨਾਕੇਬੰਦੀ ਕਰ ਦਿੱਤੀ ਗਈ ਹੈ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਅਤੇ ਸਥਾਨਕ ਲੋਕਾਂ ਵਿੱਚ ਘਟਨਾ ਨੂੰ ਲੈ ਕੇ ਭਾਰੀ ਰੋਸ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ। ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ, ਜਿਸ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਘਟਨਾ ਦੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਂਦੇ ਹਾਂ।
ਆ ਪ੍ਰਧਾਨ ਜੀ, ਕੀ ਹੋਇਆ ਮਸਲਾ ਪਿੰਡ ਦੇ ਵਿੱਚ?
ਸਾਡੇ ਜੀ ਸਾਬਕਾ ਸਰਪੰਚ ਸੀ, ਸਾਡੀ ਭੈਣ ਮੇਰੀ, ਮੇਰੇ ਰਿਸ਼ਤੇਦਾਰ ਵੀ ਸੀਗੇ ਤੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਦਾ ਕੋਈ ਮਸਲਾ ਚੱਲ ਰਿਹਾ ਸੀਗਾ। ਸਾਡਾ ਸਰਪੰਚ ਜੋ ਮਨਪ੍ਰੀਤ ਸਰਪੰਚ ਸਾਡਾ ਪੁਰਾਣਾ ਸਾਬਕਾ, ਉਹਨਾਂ ਨੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਪਿਛਲੇ ਦੋ ਤਿੰਨ ਦਿਨਾਂ ਤੋਂ। ਅਠਾਰਾਂ ਤਰੀਕ ਦੇ ਉਹਨਾਂ ਨੇ ਐਪਲੀਕੇਸ਼ਨ ਦੇ ਕੇ ਆਏ ਵੀ ਸਾਡੇ ਗੁਆਂਢੀ ਸਾਨੂੰ ਤੰਗ ਕਰ ਰਹੇ ਨੇ, ਕੋਈ ਸਾਡੇ ਜ਼ਮੀਨ ਦੇ ਵਿੱਚ ਕੋਈ ਰੋੜਿਆਂ ਦਾ ਮਸਲਾ ਸੀ, ਉਹ ਸਿੱਟ ਗਏ। ਤੇ ਜਦੋਂ ਪੁਲਿਸ ਨੇ ਨਹੀਂ ਸਾਰ ਲਈ ਕੋਈ, ਉਹਨਾਂ ਨੇ ਪੰਚਾਇਤ ਨੂੰ ਵੀ ਕਿਹਾ, ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਵੀ ਸਮਝਾਇਆ, ਪਰ ਹੁਣ ਅ, ਅੱਜ ਦੋਨਾਂ ਦੇ ਮੇਰੇ ਅ, ਮੇਰੇ ਭਰਾ ਬਾਈ ਮਨਪ੍ਰੀਤ ਸਰਪੰਚ ਦੇ ਵੀ ਤੇ ਉਹਨਾਂ ਦੀ ਵਾਈਫ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੌਕੇ ਤੇ ਮੇਰੀ ਭੈਣ ਦੇ ਉਹਨਾਂ ਨੇ ਪਹਿਲਾਂ ਦੂਰੋਂ ਹਮਲਾ ਕੀਤਾ, ਕਿਤੋਂ ਨਾ ਵੱਜੀਆਂ, ਤੇ ਅੱਜ ਮੌਕੇ ਤੇ ਆ ਕੇ ਉਹਨਾਂ ਦੇ ਇੱਕ ਮੱਥੇ ਤੇ ਇੱਕ ਸਿਰ 'ਚ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ। ਤੇ ਮੌਕੇ ਤੇ ਫਿਰ ਮੇਰਾ ਜੋ ਸਾਡੇ ਸਰਪੰਚ ਆ, ਉਹਨੇ ਵੀ ਭੱਜ ਕੇ ਜਾਨ ਬਚਾਈ ਆਪ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹੜੀ ਬਣਦੀ ਕਾਰਵਾਈ ਹੋਵੇ ਤੇ ਜਲਦ ਤੋਂ ਜਲਦ ਬੰਦੇ ਫੜੇ ਜਾਣ ਤੇ ਪਰਿਵਾਰ ਨੂੰ ਇਨਸਾਫ ਮਿਲੇ।
ਕੀ ਨਾਮ ਹੈ ਜੀ?
ਭੋਲਾ ਸਿੰਘ ਆ ਜੀ ਮੇਰਾ ਨਾਮ।
ਭੋਲਾ ਜੀ, ਕੀ ਘਟਨਾ ਹੋਈ ਹੈ, ਕਿਹੜੇ ਪਿੰਡ ਦੀ ਹੈ, ਕੀ ਨਾਂ ਸੀ ਇਹਨਾਂ ਦਾ?
ਇਹ ਪਿੰਡ ਖੇਲਣ ਦੀ ਹੈ ਜੀ। ਇਹ ਮਹਿੰਦਰਜੀਤ ਕੌਰ ਸਾਬਕਾ ਸਰਪੰਚ ਸੀਗੀ ਤੇ ਇਹਨਾਂ ਦਾ ਆਪਸ ਵਿੱਚ ਕੋਈ ਨਿੱਕਾ ਮੋਟਾ ਹੀ ਝਗੜਾ ਸੀ ਇਹਨਾਂ ਦਾ, ਜ਼ਿਆਦਾ ਨਹੀਂ ਸੀਗਾ।
ਅੱਛਾ। ਅੱਛਾ।
ਕੋਈ ਖਾਸ ਵੀ ਨਹੀਂ ਸੀ ਇੰਨਾ। ਤੇ ਕਿਸੇ ਦੇ ਘਰੋਂ ਆਉਂਦੀ ਸੀ ਆਪ ਤੇ ਆਉਂਦੇ ਆਉਂਦੇ ਵੀਹ ਚ ਦੱਸਦੇ ਨੇ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀਗਾ।
ਤੇ ਹੂੰ ਹੂੰ
ਮੌਕੇ ਤੇ ਮੈਂ ਹੈ ਵੀ ਨਹੀਂ ਸੀ, ਮੈਂ ਤਾਂ ਬਾਅਦ ਚ ਗਿਆ ਸੀ।
ਕੀ ਗੱਲ ਹੋਈ ਹੈ ਉੱਥੇ?
ਗੱਲ ਦਾ ਵੀ ਨਹੀਂ ਪਤਾ ਜੀ ਆਪਾਂ ਨੂੰ ਇੰਨਾ।
ਬਸ ਉੱਥੇ ਜੀ ਗੱਲ ਦਾ ਕੋਈ ਪਤਾ ਨਹੀਂ, ਬਸ ਫਾਇਰਿੰਗ ਹੋਈ ਹੈ ਜੀ।
ਇਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਵਿੰਦਰ ਸਿੰਘ ਹੈ ਜੀ।
ਬਾਈ ਜੀ, ਕਿਹੜੇ ਪਿੰਡ ਦੀ ਘਟਨਾ, ਕੀ ਨਾਂ ਸੀ ਇਹਨਾਂ ਦਾ, ਕਿੰਨੀ ਉਮਰ ਸੀ, ਕੀ ਗੱਲ ਹੋਈ ਹੈ?
ਇਹ ਪਿੰਡ ਖੇਲਣਾ ਜੀ। ਇਹ ਇਹਨਾਂ ਦਾ ਨਾਮ ਮਹਿੰਦਰਜੀਤ ਸਰਪੰਚ ਸੀ, ਸਾਬਕਾ ਸਰਪੰਚ ਨੇ ਜੀ। ਅਸੀਂ ਉਸ ਟਾਈਮ ਮੈਂ ਸਾਬਕਾ ਪੰਚ ਹਾਂ।
ਹੂੰ
ਇਹ ਅੱਜ ਘਟਨਾ ਹੋਈ ਹੈ ਜਿਹੜੀ ਉਹ ਕਰੀਬ ਕੋਈ ਮੰਨੋ ਇਹਨਾਂ ਦਾ ਅਹ, ਖੇਤੀ ਨੂੰ ਲੈ ਕੇ ਕੋਈ ਮਸਲਾ ਸੀਗਾ, ਕੋਈ ਰੋੜੇ ਰਾੜੇ ਲਾਹੇ ਸੀਗੇ ਜਿੰਨਾ ਕੁ ਸੁਣਿਆ ਸੀ।
ਹੂੰ
ਉਹ ਕੋਈ ਪੰਚਾਇਤੀ ਮਸਲੇ 'ਚ ਵੀ ਆਇਆ, ਕੋਈ ਇਹਨਾਂ ਦਾ ਸਮਝੌਤਾ ਨਾ ਹੋਇਆ। ਅੱਜ ਇਹ ਕਿਸੇ ਦੇ ਅਹ, ਸਰਪੰਚ ਸਾਹਿਬ ਕਿਸੇ ਦੇ ਘਰੋਂ ਆ ਰਹੇ ਸੀਗੇ, ਤੇ ਉੱਥੋਂ ਆਉਂਦੇ ਉਹਨਾਂ ਦੇ ਅ, ਗੇਟ ਕੋਲ ਦੀ ਲੰਘਣ ਲੱਗੇ ਉਹਨਾਂ ਨੇ ਫਾਇਰਿੰਗ ਕੀਤੀ ਹੈ ਜੀ। ਇਹਨਾਂ ਦੇ ਫਾਇਰ ਸਿਰ 'ਚ ਲੱਗੇ ਨੇ।
ਪਤਾ ਕੀ ਗੱਲ, ਕਿਹਦੇ ਵੱਲੋਂ ਕੀਤੀ ਗਈ ਫਾਇਰਿੰਗ?
ਇਹਨਾਂ ਦੇ ਗੁਆਂਢੀਆਂ ਵੱਲੋਂ ਹੀ ਹੈ ਜੀ, ਇਹਨਾਂ ਦੇ ਆਪਦੇ ਹੀ ਹੋਣਗੇ।
ਸਕਿਆਂ ਚ ਨੇ ਸਰ?
ਹਾਂਜੀ ਹਾਂ।
ਇਹ ਇੱਥੇ ਪਿੰਡ ਖੇਲਣ ਹੈ ਮਾਨਸਾ ਤਹਿਸੀਲ ਦੇ ਵਿੱਚ, ਸਬ ਡਿਵੀਜ਼ਨ ਮਾਨਸਾ 'ਚ, ਜੋ ਇੱਥੇ ਸਾਨੂੰ ਪਤਾ ਲੱਗਾ ਕਿ ਮਹਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਜਿਹੜਾ ਹੈ ਪਿੰਡ ਖੇਲਣ ਦਾ, ਇਹਦਾ ਮਰਡਰ ਜਿਹੜਾ ਹੈ ਗੋਲੀਆਂ ਮਾਰ ਕੇ ਕਿਸੇ ਨੇ ਕਰਤਾ। ਤਾਂ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ, ਸਾਰੇ ਹਾਲਾਤ ਦੇਖ ਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਮੌਕੇ ਤੇ ਜਿਹੜੀ ਹੈਗੀ ਹੈ ਲੋੜ ਅਨੁਸਾਰ ਜੋ ਕਾਰਵਾਈ ਬਣਦੀ ਸੀ ਉਹ ਕੀਤੀ ਤੇ ਐਸਪੀਡੀ ਸਾਹਿਬ ਦੀ ਅਗਵਾਈ 'ਚ ਸਾਰੀ ਜਿਹੜੀ ਇਹ ਜਾਂਚ ਚੱਲ ਰਹੀ ਹੈ ਤੇ ਅਸੀਂ ਇਹਦੇ ਤਹਿਤ ਜਿਹੜੇ ਦੋਸ਼ੀ ਨੇ ਫਰਾਰ ਨੇ ਉਹਨਾਂ ਨੂੰ ਫੜਨ ਲਈ ਜਿਹੜੀ ਇਹ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀਆਂ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ। ਤਾਂ ਇਹ ਜਿਹੜਾ ਮਰਡਰ ਹੈ ਫਿਲਹਾਲ ਜੋ ਦੱਸਿਆ ਗਿਆ ਜਾਂ ਦੇਖਣ ਨੂੰ ਲੱਗਦਾ ਕਿ ਜਿਹੜਾ ਫਾਇਰ ਆਰਮ ਨਾਲ ਹੋਇਆ, ਬਾਕੀ ਜਿਹੜੀ ਜਾਂਚ ਚੱਲੀ ਹੈ, ਜਾਂਚ ਦੇ ਸਾਹਮਣੇ ਜੋ ਵੀ ਗੱਲ ਆਏਗੀ ਤਾਂ ਉਹ ਤੁਹਾਡੇ ਨਾਲ ਬਾਅਦ ਸ਼ੇਅਰ ਕੀਤੀ ਜਾਵੇਗੀ।